ਦੋ ਤਿੰਨ ਚੀਜ਼ਾਂ ਬਹੁਤ ਇੰਟਰਸਟਿੰਗ ਹੈ, ਬੇਸ਼ੱਕ ਆਪਣੇ ਕੋਲ ਟਾਈਮ ਘੱਟ ਹੈ, ਪਰ ਜਾਣਨਾ ਜ਼ਰੂਰ ਚਾਹਾਂਗੇ। ਕਾਂਗਰਸ ਦੇ ਇੱਕ ਅਨੁਸ਼ਾਸਨ ਦੀ ਫਿਕਰ ਹੁੰਦੀ ਹੈ ਤੁਹਾਨੂੰ? ਕਿਉਂਕਿ ਜਦੋਂ ਵੀ ਆਪਾਂ ਦੇਖ ਰਹੇ ਹਾਂ, ਜਿੱਥੇ ਵੀ ਲੀਡਰ ਆ, ਲੀਡਰ ਆਪਣੀ ਜਗ੍ਹਾ ਸਾਰੇ ਤੁਸੀਂ ਕਮਾਲ ਦੇ ਖੜੇ ਕੀਤੇ ਨੇ, ਤੁਹਾਡੀ ਉਮੀਦ ਵੀ ਹੈ। ਕਿਤੇ ਨਾ ਕਿਤੇ ਅਕਾਲੀ ਬਾਹਰ ਕਰਕੇ ਇਹ ਵੀ ਗੱਲ ਹੋ ਰਹੀ ਹੈ ਕਿ ਕਾਂਗਰਸ ਹੀ ਹੈ ਜਿਹੜੀ ਆਮ ਆਦਮੀ ਪਾਰਟੀ ਦਾ ਮੁਕਾਬਲਾ ਕਰ ਸਕਦੀ ਹੈ ਤੇ ਕਾਂਗਰਸ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਪ੍ਰਤੀਕਾਤਮਕ ਜੈਸਚਰ ਖੜਾ ਕਰਨਾ ਚਾਹੁੰਦੀ ਹੈ। ਇਸੇ ਕਰਕੇ ਤੁਸੀਂ ਸੁਖਪਾਲ ਖਹਿਰਾ ਨੂੰ ਅੰਮ੍ਰਿਤਸਰ ਦੀ ਤਰਜ਼ ਤੇ ਹੀ, ਅਰੁਣ ਜੇਤਲੀ ਵਰਸਸ ਕੈਪਟਨ ਅਮਰਿੰਦਰ, ਉਸੇ ਤਰ੍ਹਾਂ ਤੁਸੀਂ ਉਹਨਾਂ ਨੂੰ ਉੱਥੇ ਵੀ ਖੜਾ ਕਰਦੇ ਹੋ
ਉੱਥੇ ਕਿੱਥੇ?
ਸੰਗਰੂਰ ਦੇ ਵਿੱਚ। ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਉਸ ਦੇ ਵਿੱਚ ਫਿਰ ਜਿਹੜੀ ਇੰਟਰਨਲ ਤੁਹਾਡਾ ਕੋਰ ਹੈ, ਉਹ ਵਿਰੋਧ ਹੁੰਦਾ। ਕਦੀ ਉੱਥੇ ਪਟਿਆਲੇ ਦੇ ਵਿੱਚ ਮਦਨ ਲਾਲ ਤੇ ਉਹ ਸਾਰਿਆਂ ਦਾ ਦੇਖਦੇ ਆ ਕਿ ਵੱਖਰੀਆਂ ਰੈਲੀਆਂ ਕੱਢਦੇ ਆ, ਵਿਰੋਧ ਜਤਾਉਂਦੇ ਆ। ਇਹ ਸਾਰਾ ਡਿਸਪਲਿਨ ਦੇ ਵਿੱਚ ਇਕਜੁੱਟ ਕਿਵੇਂ ਕਰੋਗੇ?
ਚਲੋ ਸਭ ਦੋ ਚੀਜ਼ਾਂ ਵੇਖੋ, ਇੱਕ ਤੇ ਅਸੀਂ ਸੈਂਟਰ 'ਚ ਨਹੀਂ ਆ, ਇੱਕ ਅਸੀਂ ਸੂਬੇ 'ਚ ਨਹੀਂ ਆ।
ਹੂੰ ਜੀ, ਹੂੰ
ਕੋਈ ਵੀ ਜਮਾਤ ਜਦੋਂ ਪਾਵਰ 'ਚ ਨਹੀਂ ਹੁੰਦੀ, ਉਹਦੀ ਪਕੜ ਪਾਰਟੀ ਦੇ ਉੱਤੇ ਥੋੜੀ ਮੋਟੀ ਘਟਦੀ ਹੈ।
ਜੀ, ਹੂੰ ਓਕੇ।
ਜਿਹੜੀ ਪਾਰਟੀਆਂ ਦੀ ਬੜੀਆਂ ਅਥਾਰਟੇਰੀਅਨ ਪਾਰਟੀਆਂ ਨੇ, ਜਿੱਥੇ ਕੋਈ ਪੱਤਾ ਨਹੀਂ ਹਿੱਲ ਸਕਦਾ, ਲੀਡਰਾਂ ਦਾ ਇੰਨਾ ਡਰ ਤੇ ਖੌਫ ਹੈ, ਜਿੱਥੇ ਕੋਈ ਇੰਟਰਨਲ ਡੈਮੋਕ੍ਰੇਸੀ ਨਾਂ ਦੀ ਚੀਜ਼ ਹੈ ਨਹੀਂ।
ਹੂੰ ਜੀ ਜੀ।
ਭਾਜਪਾ ਦੀ ਮੈਂ ਗੱਲ ਨਹੀਂ ਕਰਨਾ ਜੀ, ਤੁਸੀਂ ਵੇਖੋ ਕਿੰਨਾ ਕੁਝ ਹੋਇਆ ਜੀ।
ਹੂੰ
ਜਿੰਨੇ ਲੈ ਕੇ ਗਏ ਸੀ ਮਿਨਿਸਟਰ, ਮੈਂ ਸਾਰੇ ਵਾਪਸ ਲੈ ਆਇਆ। ਸਭ ਬਲਬੀਰ ਸਿੰਘ ਮੈਂ ਉੱਥੋਂ ਲਿਆਂਦੇ ਤੁਸੀਂ ਸਮਝੋ, ਕਾਂਗੜ ਸਾਹਿਬ ਮੈਂ ਉੱਥੋਂ ਵਾਪਸ ਲੈ ਕੇ ਆਂਦੇ, ਰਾਜਕੁਮਾਰ ਵੇਰਕਾ ਸਾਹਿਬ ਮੈਂ ਉੱਥੋਂ ਲੈ ਕੇ ਆਂਦੇ।
ਜੀ, ਹੂੰ
ਸੋ ਇਹ ਚੀਜ਼ਾਂ ਹੁਣ ਵੀ ਬਹੁਤ ਸਾਰੇ ਆ ਰਹੇ ਨੇ, ਆਂਦੇ ਦਿਨਾਂ 'ਚ ਵੀ ਬਹੁਤ ਸਾਰੇ ਹੋਰ ਆਣਗੇ। ਇਹ ਵੀ ਤਾਂ ਨਹੀਂ, ਇਹਨਾਂ ਦੀ ਛੱਡੋ, ਇਹ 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 ਤੇ ਹਮੇਸ਼ਾ ਵਾਸਤੇ ਇਹ ਉਸ ਲਿਸਟ 'ਚ ਪੈ ਚੁੱਕੇ ਨੇ ਜਿਸ ਲਿਸਟ 'ਚੋਂ ਕਦੀ ਵੀ he will be given no entry।
ਫਿਰ ਬਿੱਟੂ ਸਾਹਿਬ ਵੀ ਵਾਪਸ ਆ ਜਾਣਗੇ। ਜੀ, ਹੂੰ
ਜਿਸ ਤਰ੍ਹਾਂ ਕਈਆਂ ਆਦਮੀਆਂ ਦਾ ਪਰਮਾਨੈਂਟ ਵੀਜ਼ਾ ਲੱਗਦਾ ਕਿਸੇ ਦੇਸ਼ 'ਚ ਕਿ ਇਹ ਆਦਮੀ ਉਸ ਦੇਸ਼ ਦੀ ਟੈਰੀਟਰੀ ਨੂੰ ਐਂਟਰ ਨਹੀਂ ਕਰ ਸਕਦਾ, he will never enter the Congress.
ਜੀ।
I can assure you this. Doors for Bittu are closed for all times to come.